ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਸੀਂ ਜੁੜ ਚੁੱਕੇ ਆ Unlimited Gyan ਅਤੇ ਸੁਨੀਲ ਮੱਲਨ ਐਡਵੋਕੇਟ YouTube channel ਦੇ ਨਾਲ। ਦੋਸਤੋ, ਜਿਵੇਂ ਕਿ ਇਸ ਤੋਂ ਪਹਿਲਾਂ ਵੀ ਤੁਹਾਡੇ ਨਾਲ ਅਪਡੇਟ ਸ਼ੇਅਰ ਕਰ ਚੁੱਕੇ ਆ ਤੇ ਤੁਸੀਂ ਵੀ ਆਪਣੇ ਆਲੇ ਦੁਆਲੇ ਦੇਖਿਆ ਕਿ ਅੱਜ ਇੱਕ ਹਾਹਾਕਾਰ ਵਾਲਾ ਮਾਹੌਲ ਹੈ। ਚਾਰੇ ਪਾਸੇ ਜਿਵੇਂ ਕਹਿ ਸਕਦੇ ਆ ਕਿ ਜਨਜੀਵਨ ਰੁਕ ਜਿਹਾ ਗਿਆ, ਕਿਉਂਕਿ ਪੈਟਰੋਲ ਪੰਪਾਂ ਤੇ ਪੈਟਰੋਲ ਨਹੀਂ ਹੈ, ਇੱਥੋਂ ਤੱਕ ਕਿ ਐਂਬੂਲੈਂਸਾਂ ਵੀ ਤੇਲ ਤੋਂ ਬਿਨਾਂ ਖੜੀਆਂ ਨੇ ਤੇ ਉੱਥੇ ਹੀ ਟਰੱਕ ਡਰਾਈਵਰਾਂ ਵੱਲੋਂ ਚੱਕਾ ਜਾਮ ਕੀਤਾ ਗਿਆ। ਆਖਿਰ ਇਹ ਚੱਕਾ ਜਾਮ ਕਿਉਂ ਹੋਇਆ, ਕੀ ਗੱਲ ਹੈ, ਕੀ ਪਿੱਛੇ ਦਾ ਕਾਰਨ ਹੈ? ਕਿਉਂਕਿ ਜਿੱਥੋਂ ਤੱਕ ਸਾਨੂੰ ਸਮਝ 'ਚ ਆਇਆ, ਪੈਟਰੋਲ ਪੰਪਾਂ ਤੇ ਵੀ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੂੰ 90% ਨੂੰ ਪਤਾ ਹੀ ਨਹੀਂ ਅਸਲ 'ਚ ਹੋਇਆ ਕੀ ਹੈ। ਸੋ ਇਸ ਦੇ ਲਈ ਅੱਜ ਐਡਵੋਕੇਟ ਸੁਨੀਲ ਮੱਲਨ ਜੀ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਜੋ ਕਿ ਤੁਹਾਡੇ ਸਵਾਲਾਂ ਦੇ ਜਵਾਬ ਦੇਣਗੇ ਜੋ ਇਸ ਮਸਲੇ ਤੇ ਤੁਹਾਡੇ ਮਨਾਂ ਦੇ ਵਿੱਚ ਉੱਠ ਰਹੇ ਨੇ। ਸਭ ਤੋਂ ਪਹਿਲਾਂ ਤਾਂ ਸਰ ਸਵਾਗਤ ਕਰਦੇ ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਨੂੰ ਵੀ ਤੇ ਸਾਰੇ ਦਰਸ਼ਕਾਂ ਨੂੰ ਵੀ।
ਸਰ, ਸਭ ਤੋਂ ਪਹਿਲਾਂ ਤਾਂ ਜੀ ਹੈ ਕੀ ਹੈ ਇਹ ਵੀ ਜਿਹੜੇ ਕਰਕੇ ਅੱਜ ਇੰਨੀ ਹਾਹਾਕਾਰ ਮੱਚੀ ਹੈ ਜੀ?
ਇਸ ਤਰ੍ਹਾਂ ਹੈ ਕਿ ਮੋਟਰ ਵਾਹੀਕਲ ਐਕਟ ਦੇ ਵਿੱਚ ਸੰਸ਼ੋਧਨ ਕੀਤਾ ਗਿਆ ਹੈ, ਉਸ ਕਾਨੂੰਨ 'ਚ ਕੁਝ ਬਦਲਾਵ ਕੀਤਾ ਗਿਆ ਹੈ। ਬਦਲਾਵ ਇਹ, ਜਦੋਂ ਪਹਿਲਾਂ ਐਕਸੀਡੈਂਟ ਹੁੰਦਾ ਸੀ ਔਰ ਐਕਸੀਡੈਂਟ ਤੋਂ ਬਾਅਦ ਮੌਤ ਹੋ ਜਾਂਦੀ ਸੀ ਕਿਸੇ ਵੀ ਵਿਅਕਤੀ ਦੀ, ਤੇ ਉਹਦੇ ਵਿੱਚ ਡਰਾਈਵਰ ਭੱਜ ਜਾਂਦਾ ਸੀ,
ਠੀਕ ਹੈ ਜੀ। ਹਾਂਜੀ। ਹਾਂਜੀ।
ਗੱਡੀ ਉੱਥੇ ਛੱਡ ਕੇ ਭੱਜ ਜਾਂਦਾ ਸੀ ਔਰ ਉਸ ਡਰਾਈਵਰ ਨੂੰ ਉਹੀ ਸਜ਼ਾ ਮਿਲਦੀ ਸੀ ਸੈਕਸ਼ਨ 304 'ਚ ਜਿਹੜੀ ਕਿ ਉੱਥੇ ਖੜੇ ਨੂੰ ਮਿਲਦੀ ਸੀ। ਤੇ ਜਦੋਂ ਡਰਾਈਵਰ ਸੀ ਤੇ ਮੌਕੇ ਤੇ ਲੱਭਦਾ ਨਹੀਂ ਸੀ ਤੇ ਕਿਸੇ ਵੇਲੇ ਮੁਕੱਦਮੇ ਅਨਟ੍ਰੇਸ ਚਲੇ ਜਾਂਦੇ ਸੀ, ਇੰਸ਼ੋਰੈਂਸ ਕੰਪਨੀਆਂ ਵੀ ਕਲੇਮ ਨਹੀਂ ਸੀ ਦਿੰਦੀਆਂ, ਕਿਉਂਕਿ ਜਦੋਂ ਨਾ ਡਰਾਈਵਰ ਮਿਲਿਆ ਜਾਂ ਗੱਡੀ ਮਿਲ ਗਈ ਤੇ ਡਰਾਈਵਰ ਨਹੀਂ ਮਿਲਿਆ।
ਠੀਕ। ਅੱਛਾ।
ਸੋ ਇਹਨਾਂ ਹਾਲਾਤਾਂ ਵਿੱਚ ਜਿਹੜਾ ਇਸ ਵੇਲੇ ਨਵਾਂ ਕਾਨੂੰਨ ਬਣਿਆ, ਉਹਦੇ 'ਚ ਇਹ ਹੈ ਕਿ ਜੇ ਮੰਨ ਲਓ ਤੁਹਾਡੀ ਗੱਡੀ ਦਾ ਕਿਤੇ ਐਕਸੀਡੈਂਟ ਹੁੰਦਾ ਔਰ ਹੋਣ ਤੋਂ ਬਾਅਦ ਵਾਲੇ ਕਿਸੇ ਦੀ ਮੌਤ ਹੋ ਜਾਂਦੀ ਹੈ ਔਰ ਜੇ ਡਰਾਈਵਰ ਮੌਕੇ ਤੋਂ ਫਰਾਰ ਹੋ ਜੇ ਤੇ 10 ਸਾਲ ਕੈਦ, ਜਦੋਂ ਬਾਅਦ ਚ ਫੜਿਆ ਜਾਏਗਾ, ਮੰਨ ਲਓ ਕਿਸੇ ਸੀਸੀਟੀਵੀ ਫੁਟੇਜ ਤੋਂ ਕਿਸੇ ਵੀ ਚੀਜ਼ ਤੋਂ ਫੜਿਆ, ਉਹਨੂੰ 10 ਸਾਲ ਦੀ ਕੈਦ ਤੇ 10 ਲੱਖ ਰੁਪਏ ਜੁਰਮਾਨਾ ਹੋਏਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਬਦਲਾਵ ਆਇਆ ਕਿ ਜੇ ਤੁਸੀਂ ਮੌਕੇ ਤੋਂ ਭੱਜ ਜਾਓਗੇ ਤੇ ਤੁਹਾਨੂੰ 10 ਸਾਲ ਕੈਦ ਤੇ 10 ਲੱਖ ਰੁਪਏ ਜੁਰਮਾਨਾ ਕੀਤਾ ਜਾਏਗਾ। ਹੁਣ ਇੱਥੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਸਾਡੇ ਭਾਰਤ ਵਿੱਚ ਮੈਂ ਇਸ ਵੇਲੇ ਮਤਲਬ ਡਰਾਈਵਰਾਂ ਦੇ ਵੱਲ ਹਾਂ।
ਠੀਕ।
ਜਦੋਂ ਹੁੰਦਾ ਕੀ ਸਾਡੇ ਪੰਜਾਬ 'ਚ ਜਾਂ ਪੂਰੇ ਇੰਡੀਆ 'ਚ ਕਿਤੇ ਵੀ ਕੋਈ ਐਕਸੀਡੈਂਟ ਹੁੰਦਾ, ਸਭ ਤੋਂ ਪਹਿਲਾਂ ਤਾਂ ਉਹਦੀ ਗੱਡੀ ਲੁੱਟੀ ਜਾਂਦੀ ਹੈ ਬੰਦੇ ਦੀ, ਚਾਹੇ ਉਹ ਪ੍ਰਾਈਵੇਟ ਹੋਵੇ ਚਾਹੇ ਉਹ ਕਮਰਸ਼ੀਅਲ ਗੱਡੀ ਹੋਵੇ।
ਠੀਕ ਹੈ ਜੀ। ਹਾਂਜੀ।
ਸੋ ਪਹਿਲਾਂ ਤਾਂ ਉਹ ਗੱਡੀ ਲੁੱਟੀ ਜਾਂਦੀ ਹੈ। ਫੇਰ ਜੇ ਮੰਨ ਲਓ ਸਾਹਮਣੇ ਕੋਈ ਐਕਸੀਡੈਂਟ ਹੋ ਕੇ ਕੋਈ ਬੰਦਾ ਮਰ ਗਿਆ ਹੋਵੇ ਤੇ ਲੋਕ ਇਕੱਠੇ ਹੋ ਕੇ ਡਰਾਈਵਰ ਨੂੰ ਕੁੱਟਣ ਲੱਗ ਪੈਂਦੇ ਆ।
ਹਾਂਜੀ।
ਐਸੇ ਵੇਲੇ ਮੈਂ ਕਹਿੰਦਾ ਜਿਹੜਾ ਬੰਦਾ ਗੱਡੀ ਲੁੱਟੇ ਪਲੱਸ ਜਿਹੜਾ ਡਰਾਈਵਰ ਨੂੰ ਕੁੱਟੇ, ਇਹਨਾਂ ਦੋਨਾਂ ਦੇ ਉੱਤੇ 20-20 ਲੱਖ ਰੁਪਏ ਜੁਰਮਾਨਾ ਤੇ 20 ਸਾਲ ਕੈਦ ਪਹਿਲਾਂ ਕਰੋ,
ਠੀਕ ਹੈ ਜੀ।
ਤਾਂ ਡਰਾਈਵਰ ਆਪਣੀ ਜਗ੍ਹਾ ਤੇ ਖੜਾ ਰਹੇਗਾ ਨਾ ਜੀ, ਹਾਂਜੀ ਹੋ ਗਿਆ ਐਕਸੀਡੈਂਟ ਜੇ ਉਹ।
ਹਾਂਜੀ, ਸਾਡੀ ਵੀ ਇੱਥੇ ਤੁਹਾਨੂੰ ਇੱਕ ਮਿੰਟ ਲਈ ਟੋਕਾਂਗਾ, ਸਾਡੀ ਵੀ ਗੱਲਬਾਤ ਹੋਈ ਹੈ ਡਰਾਈਵਰਾਂ ਨਾਲ, ਉਹਨਾਂ ਦਾ ਇਹੀ ਕਹਿਣਾ ਕਿ ਭੱਜਣਾ ਸਾਡੀ ਮਜਬੂਰੀ ਬਣ ਜਾਂਦੀ ਆ, ਲੋਕ ਕੁੱਟਮਾਰ ਕਰਦੇ ਨੇ, ਕਈ ਵਾਰ ਜਾਨ ਵੀ ਚਲੀ ਜਾਂਦੀ ਹੈ ਡਰਾਈਵਰ ਦੀ।
ਬਿਲਕੁਲ ਜੀ ਬਿਲਕੁਲ। ਦੇਖੋ, ਇਹਦੇ ਵਿੱਚ ਮੈਂ ਬੜੀ ਸਿੰਪਲ ਜਿਹੀ ਗੱਲ ਦੱਸਦਾ, ਸਿਰਫ ਦੋ ਵੇਲੇ ਹੁੰਦੇ ਨੇ ਜਿਸ ਵੇਲੇ ਡਰਾਈਵਰ ਮੌਕੇ ਤੋਂ ਭੱਜਦਾ। ਮੰਨ ਲਓ ਠੀਕ, ਪਹਿਲੀ ਗੱਲ ਤਾਂ ਉਹਦੇ ਕਾਗਜ਼ ਕੰਪਲੀਟ ਹੁੰਦੇ ਨੇ, ਜਿਹੜਾ ਵੀ ਚੰਗੀ ਗੱਡੀ ਚਲਾਉਂਦਾ, ਇੰਸ਼ੋਰੈਂਸ ਕੰਪਲੀਟ ਹੁੰਦੀ ਹੈ ਔਰ ਗੱਡੀ ਬਿਲਕੁਲ ਓਕੇ ਹੁੰਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਜਾਂ ਬੰਦੇ ਨੇ ਆਪਣੀ ਗੱਡੀ 'ਚ ਫੀਮ, ਭੁੱਕੀ, ਸਮੈਕ ਜਾਂ ਇਲੀਗਲ ਸ਼ਰਾਬ ਰੱਖੀ ਹੋਏਗੀ, ਉਹ ਭੱਜੇਗਾ, ਜਾਂ ਵੈਲਿਡ ਲਾਇਸੈਂਸ ਨਹੀਂ ਹੋਏਗਾ ਜਾਂ ਮਾਈਨਰ ਬੱਚਾ ਹੋਏਗਾ, ਮੌਕੇ ਤੋਂ ਉਹ ਭੱਜ।
ਹਾਂਜੀ। ਹਾਂਜੀ।
ਪਰ ਮੈਂ ਕਹਿੰਦਾ ਮੰਨ ਲਓ ਮੌਕੇ ਤੋਂ ਫਰਾਰ ਹੋਣ ਦਾ ਪਿੱਛੇ ਇੱਕ ਕਾਰਨ ਹੈ, ਜਦੋਂ ਪਹਿਲੀ ਗੱਲ ਤੇ ਜਨਤਾ ਉੱਥੇ ਖੜ ਕੇ ਕੁੱਟਦੀ ਹੈ, ਦੂਜੀ ਗੱਲ ਪੁਲਿਸ ਨਜਾਇਜ਼ ਪਰੇਸ਼ਾਨ ਕਰਦੀ ਹੈ, ਉਹ ਖੜਾ ਰੱਖਦੀ ਉਹਨੂੰ, ਗੱਡੀ ਨਹੀਂ ਛੱਡਦੀ ਉਹਦੀ, ਔਰ ਫਿਰ ਉਹ ਪੈਸੇ ਭਾਲਦੇ ਨੇ ਲੋਕ, ਉਹਦੀ ਗੱਡੀ ਲੁੱਟ ਲੈਂਦੇ ਨੇ।
ਹਾਂਜੀ।
ਤੇ ਇਸ ਕਰਕੇ ਇਸ ਕਾਨੂੰਨ 'ਚ ਸਖਤੀ ਤਾਂ ਕੀਤੀ ਗਈ ਹੈ, ਪਰ ਸਖਤੀ ਦੇ ਬਦਲੇ ਜਿਹੜਾ ਉਹ ਡਰਾਈਵਰ ਹੈ ਉਹਦੀ ਸੇਫਟੀ ਦੇ ਕੀ ਪ੍ਰਾਵਧਾਨ ਕੀਤੇ ਗਏ ਨੇ, ਇਹਦੇ ਉੱਤੇ ਜ਼ਰੂਰ ਚਾਨਣਾ ਪੈਣਾ ਚਾਹੀਦਾ ਹੈ। ਤਾਂ ਕਰਕੇ ਟਰੱਕ ਵਾਲਿਆਂ ਨੇ ਹੜਤਾਲ ਕੀਤੀ ਹੈ, ਕਿਉਂਕਿ ਉਹਨਾਂ ਦੀ ਸੁਣਵਾਈ। ਅੱਛਾ, ਫਿਰ ਅਗਲੀ ਗੱਲ ਦੱਸਾਂ, ਮੰਨ ਲਓ ਟਰੱਕ ਹੈਗਾ ਯੂਪੀ ਦਾ, ਪੰਜਾਬ 'ਚ ਐਕਸੀਡੈਂਟ ਹੋਇਆ, ਜਦ ਤੱਕ ਉਸ ਐਕਸੀਡੈਂਟ ਦਾ ਕੇਸ ਨਹੀਂ ਮੁੱਕਣਾ ਤਦ ਤੱਕ ਉਸ ਡਰਾਈਵਰ ਨੂੰ ਕੇਸ ਚੋਂ ਬਾਹਰ ਨਹੀਂ ਕੱਢਿਆ ਜਾ ਸਕਦਾ, ਤਦ ਤੱਕ ਉਹਨੂੰ ਤਰੀਕਾਂ ਭੁਗਤਣ ਆਉਣਾ ਪੈਣਾ ਹੈ।
ਹਾਂਜੀ। ਹਾਂਜੀ।
ਯੂਪੀ ਤੋਂ ਹਰ ਤਰੀਕ ਤੇ ਮਹੀਨੇ ਮਹੀਨੇ ਦੀ ਤਰੀਕ ਪੈਂਦੀ ਹੋਵੇ, ਹਰ ਤਰੀਕ ਤੇ ਇੱਥੇ ਆਉਣਾ, ਇੱਥੋਂ ਜਾਣਾ, ਫਿਰ ਉਹ ਲੀਗਲ ਪ੍ਰਤੀਕਿਰਿਆਵਾਂ, ਉਹ ਸਾਰਾ ਕੁਝ,
ਗੱਡੀ ਵੀ ਫੜੀ ਰਹਿੰਦੀ ਹੈ ਜਦੋਂ ਤੱਕ ਸਪੁਰਦਗੀ ਨਹੀਂ ਹੁੰਦੀ ਜੀ।
ਸਪੁਰਦਾਰੀ ਵਾਸਤੇ ਵੀ ਗੱਡੀ 'ਚ ਇੰਨੀਆਂ ਸਾਰੀਆਂ ਪ੍ਰੋਬਲਮਸ ਇਕੱਠੀਆਂ ਕੀਤੀਆਂ ਜਾਂਦੀਆਂ ਨੇ ਕਿ ਉਹ ਗੱਡੀ ਲੈਣੀ ਵੀ ਮੁਸ਼ਕਿਲ ਹੋ ਜਾਂਦੀ ਹੈ ਉੱਥੋਂ। ਸੋ ਇਹ ਸਾਰੇ ਕਾਨੂੰਨ ਔਰ ਪੁਲਿਸ ਮਹਿਕਮੇ ਦੀ ਜਿਹੜੀ ਜਿਹਨੂੰ ਕਹਾਂਗੇ ਕਾਬਲੀਅਤ ਨੂੰ ਵਧਾਉਣ ਦੀ ਲੋੜ ਹੈ, ਔਰ ਜਦ ਤੱਕ ਇਹ ਕਾਬਲੀਅਤ ਨਹੀਂ ਵੱਧਦੀ ਤਦ ਤੱਕ ਇੱਦਾਂ ਦੀਆਂ ਹੜਤਾਲਾਂ ਜਾਇਜ਼ ਨੇ ਮੈਂ ਕਹਿੰਦਾ। ਕਿਉਂਕਿ ਦੇਖੋ, ਜੇ ਚਲਾਨਾਂ ਦੀ ਕੀਮਤ 5-5 ਹਜ਼ਾਰ ਕਰਤੀ, ਠੀਕ, ਅੱਜ ਵੀ ਜਿਹੜੇ ਬੰਦੇ ਚਲਾਨ ਕਟਾਉਣ ਵਾਲੇ ਸੀ, ਅੱਜ ਵੀ ਅਦਾਲਤਾਂ ਵਿੱਚ ਚਲਾਨ ਕਰਾਉਣ ਵਾਲਿਆਂ ਦੀ ਗਿਣਤੀ ਨਹੀਂ ਘਟੀ, ਕਿਉਂਕਿ ਜਿੰਨੀਆਂ ਆਦਤਾਂ ਪਈਆਂ ਨੇ ਰੂਲਸ ਤੋੜਨ ਦੀਆਂ, ਉਹ ਅੱਜ ਵੀ ਤੋੜਦੇ ਨੇ।
ਹਾਂਜੀ। ਅੱਛਾ ਜੀ। ਹਾਂਜੀ।
ਮਜਬੂਰੀ 'ਚ ਮੰਨ ਲਓ ਕਿਸੇ ਦਾ ਬਿਮਾਰ ਬੰਦਾ ਬੈਠਾ ਗੱਡੀ 'ਚ, ਉਹਨੂੰ ਜਲਦੀ ਹਸਪਤਾਲ ਪਹੁੰਚਾਉਣਾ ਗੱਲ ਵੱਖਰੀ ਹੈ, ਪਰ ਹਾਲੇ ਵੀ ਕਾਨੂੰਨ ਤੋੜਨ ਵਾਲੇ ਲੋਕ ਉਹੀ ਨੇ, ਕਲਾਸ ਉਹੀ ਹੈ ਜਿਹੜੀ ਪਹਿਲਾਂ ਤੋੜਦੀ ਸੀ, ਉਹਨੂੰ ਅੱਜ ਵੀ ਪਰਵਾਹ ਨਹੀਂ ਹੈ, ਔਰ ਉਹ ਲੋਕ ਟ੍ਰੈਫਿਕ ਦੇ ਮੈਨਰਸ ਨਹੀਂ ਭੁਗਤਾਉਂਦੇ।
ਹਾਂਜੀ। ਹਾਂਜੀ।
ਇਸੇ ਤਰ੍ਹਾਂ ਜਿਹੜੇ ਇਹ ਵੀ ਕੇਸ ਨੇ, ਇਹਦੇ 'ਚ ਵੀ ਸਰਕਾਰ ਨੇ ਪੁਲਿਸ ਨੂੰ ਜਾਂ ਕਾਨੂੰਨ ਨੂੰ ਅਧਿਕਾਰ ਤਾਂ ਬਹੁਤ ਦੇ ਦਿੱਤੇ, ਪਰ ਅਧਿਕਾਰਾਂ ਦੇ ਬਦਲੇ ਮੇਰੀ ਸੇਫਟੀ ਕਿੱਥੇ ਹੈ? ਮੰਨ ਲਓ ਮੈਂ ਇੱਕ ਆਪਣੀ ਗੱਡੀ ਦਾ ਡਰਾਈਵਰ ਹਾਂ, ਮੇਰੀ ਗੱਡੀ ਸਹੀ ਚੱਲ ਰਹੀ ਹੈ, ਮੌਕੇ ਤੇ ਮੇਰੇ ਆਪਣੇ ਨਾਲ ਹੋਇਆ ਸੀ, ਅੱਜ ਤੋਂ 10 ਸਾਲ ਪਹਿਲਾਂ ਮੇਰਾ ਜੰਮੂ ਜਾਂਦਿਆਂ ਬਾਈ ਨਾਲੇ ਦੇ ਐਕਸੀਡੈਂਟ ਹੋਇਆ ਸੀ, ਸਾਹਮਣੇ ਵਾਲੇ ਆਂਦੀ ਗੱਡੀ ਦੀ ਗਲਤੀ ਨਾਲ।
ਹਾਂਜੀ।
ਸਾਹਮਣੇ ਆ ਰਹੀ ਸੀ, ਉਹਨੇ ਓਵਰਟੇਕ ਕੀਤਾ ਗਲਤ ਔਰ ਮੈਂ ਅੱਗੇ ਸੀ, ਬ੍ਰੇਕ ਉਹਦੀ ਨਹੀਂ ਵੱਜੀ, ਉਹ ਮੇਰੇ ਨਾਲ ਹੈਡ ਔਨ ਕੋਲੀਜਨ ਹੋਇਆ।
ਠੀਕ ਹੈ ਜੀ।
ਹੈਡ ਔਨ ਕੋਲੀਜਨ ਹੋਣ ਤੋਂ ਬਾਅਦ ਸਾਡੇ ਗੱਡੀ 'ਚ ਅਸੀਂ 5 ਜਾਣੇ ਸੀ, ਪੰਜੋਂ ਫੱਟੜ ਹੋਏ। ਮੇਰੀ ਵਾਈਫ ਦੀ ਲੱਤ ਟੁੱਟੀ, ਬਾਂਹ ਟੁੱਟੀ। ਲੋਕ ਕੋਈ ਮੇਰੇ ਫੋਨ ਨੂੰ ਪੈ ਗਿਆ, ਕੋਈ ਮੇਰੇ ਸਮਾਨ, ਔਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਕੁਛ ਤੇ ਸ਼ਰਮ ਕਰ ਲਓ, ਪੈਸੇ ਲੈ ਜਾਓ ਜਿਹੜੇ ਚਾਹੀਦੇ ਆ, ਪਰ ਘੱਟੋ ਫੋਨ ਤੇ ਰਹਿਣ ਦਿਓ, ਮੈਂ ਆਪਣੇ 4 ਭੈਣ ਭਰਾ ਬੁਲਾਉਣ ਜੋਗਾ ਹੋਊਂਗਾ।
ਅੱਛਾ ਜੀ। ਹਾਂਜੀ।
ਕੋਈ ਇਹਦੇ ਮੋਬਾਈਲ ਚਾਰਜਰ ਦੀਆਂ ਤਾਰਾਂ ਹੀ ਲਾ ਕੇ ਲੈ ਗਿਆ।
ਸਹੀ ਗੱਲ ਹੈ ਜੀ। ਦੱਸੋ ਜੀ।
ਉਹ ਮੇਰੀ ਗੱਡੀ ਥਾਣਿਓਂ ਨਿਕਲਣ ਲੱਗੀ ਤੇ ਪੈਟਰੋਲ ਕੱਢਣ ਲੱਗ ਪਏ ਪੁਲਿਸ ਵਾਲੇ। ਇਹ ਕੁਛ ਹੋਇਆ ਜਦੋਂ ਮੈਂ ਵਕੀਲ ਨਹੀਂ ਸੀ, ਉਦੋਂ ਮੇਰੇ ਨਾਲ ਹੋਇਆ ਉੱਥੇ।
ਅੱਛਾ ਜੀ।
ਮੈਂ ਫਿਰ ਮੇਰੀ ਗੱਲ ਸੁਣੋ, ਗਲਤੀ ਸਾਹਮਣੇ ਵਾਲੇ ਦੀ, ਕੇਸ ਮੇਰੇ ਤੇ ਪਾਤਾ ਔਰ ਇਹ ਲਿਖਤਾ ਕਿ ਸੁਨੀਲ ਕੁਮਾਰ ਮੌਕੇ ਤੋਂ ਫਰਾਰ ਹੋ ਗਿਆ,
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਦ ਕਿ ਪੁਲਿਸ ਮੈਨੂੰ ਖੁਦ ਫੱਟੜ ਨੂੰ, ਮੇਰੀ ਛਾਤੀ ਟੁੱਟੀ ਸੀ, ਮੇਰੀ ਸਕਲ ਟੁੱਟਾ ਸੀ, ਨੱਕ ਦੀ ਹੱਡੀ ਟੁੱਟੀ ਸੀ, ਪੁਲਿਸ ਮੈਨੂੰ ਦਾਖਲ ਕਰਾ ਕੇ ਆਉਂਦੀ ਹੈ।
ਅੱਛਾ ਜੀ।
ਤੇ ਮੈਂ ਜਦੋਂ ਪੁਲਿਸ ਦੀ ਰਿਪੋਰਟ ਲੈ ਲਈ ਉੱਥੋਂ,
ਹਾਂਜੀ।
ਆਪਣੇ ਸਿਵਲ ਹਸਪਤਾਲ ਗਿਆ ਮੈਂ, ਉਹਨਾਂ ਨੂੰ ਕਿਹਾ ਜੀ ਮੈਨੂੰ ਰਿਪੋਰਟ ਦਿਓ ਕਿ ਇੱਥੇ ਸੁਨੀਲ ਕੁਮਾਰ ਨੂੰ ਜਾਂ ਸੁਨੀਲ ਮੱਲਣ ਵਕੀਲ ਨੂੰ ਕੌਣ ਲੈ ਕੇ ਆਇਆ ਸੀ ਫੱਟੜ ਹਾਲਤ 'ਚ। ਉੱਥੇ ਉਹਨਾਂ ਨੇ Certificate, Sunil Mallan son of so and so was brought to hospital by local police.
ਠੀਕ ਹੈ।
ਫਿਰ ਇਹਨਾਂ ਦੇ ਕੇਸ ਪਾਇਆ, ਫਿਰ ਮੇਰੇ ਨਾਲ ਰਾਜੀਨਾਮੇ ਕਰਦੇ, ਫਿਰ
ਅੱਛਾ ਜੀ। ਜੇ ਫਰਾਰ ਹੋ ਗਿਆ ਸੀ ਤਾਂ ਪੁਲਿਸ ਨੇ ਐਡਮਿਟ ਕਿਵੇਂ ਕਰਵਾਤਾ?
ਪੁਲਿਸ ਨੇ ਐਡਮਿਟ ਕਿਵੇਂ ਕਰਾਤਾ ਇਹਨਾਂ ਗੱਲਾਂ ਦੇ ਉੱਤੇ। ਤੇ ਫਿਰ ਮੈਂ, ਕਿਉਂਕਿ ਪੁਲਿਸ ਉਹ ਕੀ ਸੀ ਕਿ ਦੂਜੀ ਗੱਡੀ ਜੇਕੇ ਨੰਬਰ ਲੋਕਲ ਸੀ, ਉਹ ਜੇਕੇ ਨੰਬਰ ਕਰਕੇ ਪੁਲਿਸ ਨੇ ਫਿਰ ਮੇਰਾ ਪਰਿਵਾਰ ਫੱਟੜ ਆ ਔਰ ਅਸੀਂ ਉੱਥੇ ਜੰਮੂ ਹਸਪੀਟਲ ਦਾਖਲ ਹੋਣ ਤੋਂ ਬਾਅਦ ਅਸੀਂ ਅੰਮ੍ਰਿਤਸਰ ਆ ਜਾਂਦੇ ਹਾਂ, ਅਮਨਦੀਪ ਹਸਪੀਟਲ, ਔਰ ਪੁਲਿਸ ਸਾਡੇ ਜਾਲੀ ਸਾਈਨ ਕਰਕੇ ਆਪੇ ਭਰਤੀ ਹੈ।
ਅੱਛਾ ਜੀ। ਠੀਕ ਹੈ। ਅੱਛਾ ਜੀ।
ਦੱਸੋ, ਇੱਕ ਗੱਲ ਦੱਸੋ, ਲੌਜੀਕਲੀ ਸੋਚੋ, ਮੇਰੀ ਵਾਈਫ ਚਾਹੇ ਮੈਂ ਗਲਤ ਵੀ ਗੱਡੀ ਚਲਾਉਂਦਾ ਵਾਂ, ਕਿਆ ਉਹ ਲਿਖ ਕੇ ਦੇਗੀ ਕਿ ਮੇਰਾ ਘਰ ਵਾਲਾ ਗਲਤ ਗੱਡੀ ਚਲਾ ਰਿਹਾ ਸੀ?
ਨਹੀਂ ਜੀ, ਕਦੇ ਵੀ ਨਹੀਂ।
ਕਦੀ ਵੀ ਲਿਖ ਕੇ ਦੇ। ਮੰਨ ਲਓ ਮੈਂ ਗਲਤ ਵੀ ਚਲਾ ਰਿਹਾ ਵਾਂ ਤੇ ਪੁਲਿਸ ਨੇ ਮੇਰੀ ਵਾਈਫ ਦੇ ਜਾਲੀ ਸਾਈਨ ਮਾਰ ਲਿਆ ਆਪੇ ਹੀ।
ਅੱਛਾ ਜੀ।
ਇਹੋ ਕੁਝ ਵੀ ਹੋਇਆ ਮੇਰੇ ਵਰਗੇ ਬੰਦੇ ਨਾਲ ਹੋਇਆ, ਇਹ ਸੋਚ ਕੇ ਕਿ ਆਮ ਜਿਹੜੇ ਵਿਚਾਰੇ ਟਰੱਕ ਡਰਾਈਵਰ ਨੇ, ਜਿਹੜੇ ਟੈਂਪੂ ਟਰੈਵਲਰ ਚਲਾਉਂਦੇ ਨੇ, ਜਿਹੜੇ ਬੰਦੇ ਕਮਰਸ਼ੀਅਲ ਗੱਡੀਆਂ ਚਲਾਉਂਦੇ ਨੇ, ਉਹਨਾਂ ਨਾਲ ਇਹ ਲੋਕੀ ਹਾਲ ਕਰਦੇ ਹੋਣਗੇ, ਬਜਾਏ ਕਿ ਲੋਕ ਮਦਦ ਕਰਨ।
ਕੀ ਕੀ ਹੁੰਦਾ ਹੋਊਗਾ? ਹਾਂਜੀ।
ਉੱਥੇ ਫੱਟੜ ਦੀ ਕੋਈ ਹਾਂ, ਜਦੋਂ ਮੇਰਾ ਐਕਸੀਡੈਂਟ ਹੋਇਆ ਕੁਛ ਰੱਬ ਦੇ ਰੂਪ ਮੇਰੀ ਮਦਦ ਕਰਨ ਵੀ ਆਏ। ਹੋਰ ਸਰਕਾਰੀ ਐਂਬੂਲੈਂਸ 'ਚ ਮੈਨੂੰ ਸਾਂਬੇ ਤੋਂ ਜੰਮੂ ਲਿਜਾਇਆ ਜਾ ਰਿਹਾ ਸੀ, ਉਸ ਬੰਦੇ ਨੇ ਵੀ ਗੱਡੀ ਪੈਟਰੋਲ ਪੰਪ ਤੇ ਖੜੀ ਕਰਤੀ, ਕਹਿੰਦਾ ਇਹ 'ਚ ਪੈਟਰੋਲ ਪਾਓ ਮੈਂ ਤਾਂ ਜਾਣਾ।
ਠੀਕ ਹੈ ਜੀ। ਅੱਛਾ ਜੀ।
ਉਹ ਜਦ ਕਿ ਉਹ ਸਰਕਾਰੀ ਫ੍ਰੀ ਹੁੰਦਾ, ਉਹਦੇ 'ਚ ਵੀ ਸਾਨੂੰ ਪਾਉਣਾ ਪਿਆ।
ਹਾਂਜੀ।
ਸੋ ਇੱਥੋਂ ਤੱਕ ਦੇ ਹਾਲਾਤ ਨੇ, ਸਰਕਾਰ ਉਹਨਾਂ ਨੂੰ, ਮੇਰੇ ਵਰਗੇ ਨੇ ਸ਼ਿਕਾਇਤ ਕੀਤੀ ਤੇ ਮੈਨੂੰ ਡਰਾਇਆ ਗਿਆ, ਮੈਨੂੰ ਚੁੱਪ ਕਰਾਤਾ ਗਿਆ।
ਅੱਛਾ ਜੀ। ਅੱਛਾ।
ਸਰਕਾਰ ਇਹਨਾਂ ਚੀਜ਼ਾਂ ਤੇ ਵੀ ਧਿਆਨ ਦੇਵੇ ਕਿ ਅਲਟੀਮੇਟਲੀ ਜਿਹੜਾ ਬੰਦਾ ਉੱਥੇ ਵਿਕਟਮ ਹੈ, ਜਿਹਦੇ ਬੰਦੇ ਨਾਲ ਵੀ ਨੁਕਸਾਨ ਹੋਇਆ, ਉਹਦੀ ਪ੍ਰਾਪਰਟੀ ਦੀ ਰੱਖਿਆ ਕਰਨੀ ਵੀ ਸਰਕਾਰ ਦਾ ਫਰਜ਼ ਹੈ।
ਹਾਂਜੀ।
ਐਸਾ ਕਾਨੂੰਨ ਬਣਾਇਆ ਜਾਵੇ। ਜ਼ਰੂਰਤ ਇਸ ਗੱਲ ਦੀ ਹੈ ਕਿ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਉਹ ਸਾਡੀ ਪ੍ਰਾਪਰਟੀ ਦੀ ਰੱਖਿਆ ਕਰੇ। ਜਦੋਂ ਇੱਕ ਬੰਦਾ ਸੜਕ ਤੇ ਹੁੰਦਾ, ਉਹਦੇ ਕੋਲ ਕੋਈ ਮਦਦ ਦਾ ਜ਼ਰੀਆ ਨਹੀਂ ਹੁੰਦਾ, ਉਹਦਾ ਕੋਈ ਰਿਸ਼ਤੇਦਾਰ ਭੈਣ ਭਰਾ ਆਉਣ ਲੱਗਿਆ 2 ਘੰਟੇ, 5 ਘੰਟੇ, 6 ਘੰਟੇ ਦੂਰ ਆਉਂਦਾ, ਜਿਹੜਾ ਕਿ ਉਹ ਹੈ।
ਹਾਂਜੀ।
ਔਰ ਜ਼ਿਆਦਾਤਰ ਕੀ ਹੁੰਦਾ ਹੈ, ਬਾਹਰਲੀ ਗੱਡੀ ਦੇਖ ਕੇ ਉਹਨਾਂ ਦੇ ਉੱਤੇ ਜ਼ੁਲਮ ਜ਼ਿਆਦਾ ਲਾ ਦਿੱਤੇ ਜਾਂਦੇ ਨੇ। ਲੋਕਲ ਬੰਦੇ ਉਹਨਾਂ ਦੇ ਮਗਰ ਪੈ ਜਾਂਦੇ ਨੇ ਕਿ ਬਾਹਰੋਂ ਆਇਆ, ਇਹਨੂੰ ਡਰਾ ਲਓ, ਡਰਾਉਣ ਤੋਂ ਬਾਅਦ ਇਹਦੇ ਕੋਲ ਜੋ ਨਿਕਲਦਾ ਕੱਢ ਲਓ।
ਹਾਂਜੀ। ਠੀਕ ਹੈ ਜੀ।
ਮਤਲਬ ਇੰਨੀ ਮਾੜੇ ਹਾਲਾਤ ਹੋ ਚੁੱਕੇ ਨੇ। ਇਹਦੇ ਵਾਸਤੇ ਮੈਂ ਇੱਕ ਐਡਵਾਈਸ ਵੀ ਦੇਣਾ ਚਾਹੁੰਦਾ, ਇੱਕ 10,000 ਰੁਪਏ ਦਾ ਵਧੀਆ ਤੋਂ ਵਧੀਆ ਤੇ 1500 ਰੁਪਏ ਦਾ ਘਟੀਆ ਤੋਂ ਘਟੀਆ ਵੀਡੀਓ ਲੱਗਦੇ ਨੇ ਗੱਡੀਆਂ 'ਚ,
ਹਾਂਜੀ। ਠੀਕ ਹੈ ਜੀ, ਡੈਸ਼ ਕੈਮ ਕਹਿੰਦੇ ਆ ਜਿਹਨੂੰ।
ਜਿਹਨੂੰ ਆਪਾਂ ਡੈਸ਼ ਕੈਮ ਕਹਿੰਦੇ ਆ। ਮੈਂ ਆਪਣੇ ਸਲਾਹ ਦੇਣਾ ਚਾਹੁੰਦਾ, ਜਿੰਨੇ ਵੀ ਬੰਦੇ 4 ਵੀਲਰ ਚਲਾਉਂਦੇ ਆ, ਉਹ ਆਪਣੇ ਗੱਡੀਆਂ 'ਚ ਫਰੰਟ ਤੇ ਬੈਕ ਤੇ ਡੈਸ਼ ਕੈਮ ਲਵਾਉਣ, ਜਿਹਦੀ ਰਿਕਾਰਡਿੰਗ ਕਲਾਊਡ ਤੇ ਪਲੱਸ ਉਹਨਾਂ ਦੇ ਮੈਮਰੀ ਕਾਰਡ 'ਚ ਹੋਵੇ, ਤਾਂ ਜੋ ਕੱਲ੍ਹ ਨੂੰ ਕੋਈ ਤੁਹਾਡੇ ਤੇ ਗਲਤ ਕੇਸ ਥੋਪਣ ਦੀ ਕੋਸ਼ਿਸ਼ ਕਰੇ ਤੇ ਤੁਸੀਂ ਉਹਨੂੰ ਆਪਣੇ ਆਪ ਨੂੰ ਬਚਾ ਸਕੋ, ਤੁਸੀਂ ਆਪਣੇ ਆਪ ਨੂੰ ਕਵਰ ਕਰ ਸਕੋ ਉਹਨਾਂ ਚੀਜ਼ਾਂ ਤੋਂ।
ਹਾਂਜੀ।
ਔਰ ਸਰਕਾਰ ਨੂੰ ਵੀ ਇਹ ਚਾਹੀਦਾ ਕਿ ਕਾਨੂੰਨ ਬਣਾਉਣ ਤੋਂ ਪਹਿਲਾਂ ਪਬਲਿਕ ਦੀ ਰੱਖਿਆ ਕਰਨਾ ਉਹਨਾਂ ਦਾ ਫਰਜ਼ ਹੈ, ਕਿਉਂਕਿ ਜਿਹੜੀ ਸਰਕਾਰ ਹੈ ਉਹ ਅਸੀਂ ਆਪ ਆ ਔਰ ਸਾਡੇ ਲਈ ਬਣੀ ਹੈ, ਸਾਡੇ ਤੋਂ ਚੁਣ ਕੇ ਬੰਦੇ ਗਏ ਨੇ। ਇੱਕ ਤਰਫਾ ਕਾਨੂੰਨ,
ਉਹੀ ਕਹਿ ਸਕਦੇ ਹਾਂ ਕਿ ਲੋਕਾਂ ਦੇ ਫਰਜ਼ ਦੇ ਨਾਲ ਨਾਲ ਸਰਕਾਰ ਅਤੇ ਪ੍ਰਸ਼ਾਸਨ ਦੇ ਵੀ ਫਰਜ਼ ਨੇ।
ਬਿਲਕੁਲ ਸਰਕਾਰ ਦੇ ਪੂਰੇ ਫਰਜ਼ ਨੇ। ਅੱਜ ਤੱਕ ਸੇਫਟੀ ਸਿਕਿਉਰਿਟੀ ਨਹੀਂ ਦੇ ਸਕੀ। ਇੰਨੇ ਐਕਸੀਡੈਂਟ ਹੋਣ ਤੋਂ ਬਾਅਦ ਗੱਡੀਆਂ ਥਾਣੇ 'ਚ ਲੱਗੀਆਂ ਨੇ, ਉਹ ਗੱਡੀਆਂ ਅੱਜ ਤੱਕ ਸਹੀ ਬੰਦੇ ਤੱਕ ਨਹੀਂ ਪਹੁੰਚ ਸਕਦੀਆਂ। ਕਿਤੇ ਨਾ ਕਿਤੇ ਸਰਕਾਰ ਦੇ ਸਿਸਟਮ 'ਚ ਵੀ ਫੇਲੀਅਰ ਹੈ। ਔਰ ਕਈ ਟਰੱਕ ਮੈਂ ਵੇਖੇ ਨੇ ਥਾਣਿਆਂ 'ਚ ਲੱਗੇ, ਜਿਹੜੇ 20-20 ਸਾਲ ਤੋਂ ਖੜੇ ਨੇ, ਗੱਡੀਆਂ ਖੜੀਆਂ ਨੇ ਜਿਨ੍ਹਾਂ ਦੇ ਪੁਰਜੇ ਵਿਕ ਗਏ, ਪੁਰਜੇ ਗਏ, ਬਟ ਉਹ ਗੱਡੀਆਂ ਜਿਹੜੀਆਂ ਉਹ ਅੱਜ ਵੀ ਉੱਥੇ ਗਲ ਸੜ ਰਹੀਆਂ, ਕੋਈ ਬੰਦਾ ਉਹਨਾਂ ਨੂੰ ਲਿਜਾ ਕੇ ਰਾਜੀ ਨਹੀਂ ਹੈ।
ਵਿਕ ਜਾਂਦੇ।
ਸੋ ਸਰਕਾਰ ਦੀ ਡਿਊਟੀ ਇਹ ਵੀ ਬਣਦੀ ਹੈ ਕਿ ਸਰਕਾਰ ਇੱਕ ਸੇਫਟੀ, ਸਿਕਿਉਰਿਟੀ ਔਰ ਓਨੈਸਟੀ ਨਾਲ ਸਾਨੂੰ ਸਾਡਾ ਹੱਕ ਜੋ ਬਣਦਾ ਦਵੇ, ਜਿਹੜੀ ਕੋਈ ਗਲਤੀ ਹੋ ਗਈ ਹੈ। ਅੱਛਾ, ਇੱਕ ਹੋਰ ਗੱਲ ਤੁਹਾਨੂੰ ਮੈਂ ਨੌਲੇਜ ਵਾਲੀ ਗੱਲ ਦੇ ਦਿਆਂ,
ਹਾਂਜੀ।
ਪੰਜਾਬ ਜਾਂ ਬਾਕੀ ਸੂਬਿਆਂ ਵਿੱਚ ਜੇ ਰੋਡ ਐਕਸੀਡੈਂਟ ਹੁੰਦਾ ਹੈ ਤੇ ਉਹ ਇੱਕ ਐਕਸੀਡੈਂਟ ਮੰਨਿਆ ਜਾਂਦਾ ਹੈ ਔਰ ਉਹਦੀ ਸਜ਼ਾ ਟੈਕਨੀਕਲੀ ਪੁਰਾਣੇ ਕਾਨੂੰਨ 'ਚ ਬਹੁਤ ਥੋੜ੍ਹੀ ਸੀ। ਪਰ ਜੇ ਇਹੋ ਹੀ ਐਕਸੀਡੈਂਟ ਕਸ਼ਮੀਰ 'ਚ ਹੋਵੇ ਔਰ ਉੱਥੇ ਬੰਦੇ ਦੀ ਮੌਤ ਹੋ ਜੇ ਤੇ ਉਹ ਐਜ਼ ਮਰਡਰ ਮੰਨਿਆ ਜਾਂਦਾ ਕਿ ਇਹ ਮਰਡਰ ਕੀਤਾ ਇਸ ਬੰਦੇ ਨੇ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਜੀ ਹਾਂ, ਇਹ ਕਾਨੂੰਨ ਆਲਰੇਡੀ J&K 'ਚ ਲਾਗੂ ਹੈ ਕਿ ਉਹ ਮਰਡਰ ਹੀ ਕਤਲ ਹੋਇਆ।
ਅੱਛਾ ਜੀ।
ਸੋ ਇਹ ਕਾਨੂੰਨ ਦੀ ਇਕੁਐਲਿਟੀ ਵੀ ਹਰ ਜਗ੍ਹਾ ਹੋਣੀ ਚਾਹੀਦੀ ਹੈ, ਓਨੀਆਂ ਵਧੀਆ ਹੋਣੀਆਂ ਚਾਹੀਦੀਆਂ।
ਠੀਕ ਹੈ ਜੀ।
ਹੁਣ ਮੈਂ ਲੇਹ ਲਦਾਖ ਹੋ ਕੇ ਆਇਆ ਭਾਜੀ, 600 ਤੱਕ ਪੈਟਰੋਲ ਪੰਪ ਨਹੀਂ ਲੱਭਾ ਮੈਨੂੰ, ਚਾਹ ਦੀ ਦੁਕਾਨ ਤੇ ਗੱਲ ਹੈ।
ਹਾਂਜੀ। ਅੱਛਾ ਜੀ।
ਔਰ ਉੱਥੇ ਇੱਕ ਜਗ੍ਹਾ ਆਉਂਦੀ ਹੈ ਬਾਰਾਲਾਚਾ, ਬਾਰਾਲਾਚਾ ਤੋਂ ਪਹਿਲਾਂ ਆਈ ਸੀ, ਉੱਥੇ ਪ੍ਰਾਈਵੇਟ ਬੰਦੇ ਪੈਟਰੋਲ ਡੀਜ਼ਲ ਵੇਚ ਰਹੇ ਸੀ 200 ਰੁਪਏ ਲੀਟਰ।
ਅੱਛਾ। ਫਿਰ ਉਹ ਸਰਕਾਰ ਨੂੰ ਪਤਾ, ਪ੍ਰਸ਼ਾਸਨ ਨੂੰ ਇਹਦੀ ਜਾਣਕਾਰੀ ਹੁੰਦੀ ਹੀ ਹੈ ਜੀ।
ਸਰ ਜੇ ਮਿਲਟਰੀ ਕਿੰਨੀ ਕਿੰਨੀ ਦੂਰ ਤੱਕ ਪਹੁੰਚਾ ਸਕਦੇ ਆ, ਤੇ ਹਰ 100 ਕਿਲੋ ਬਾਅਦ ਮਿਲਟਰੀ ਕੋਲੋਂ ਇੱਕ ਕੈਂਪ ਲਵਾ ਕੇ ਉੱਥੇ ਇੱਕ ਪੈਟਰੋਲ ਮਿਲ ਸਕਦਾ ਹੈ, ਗੱਡੀਆਂ ਦੇ ਪੈਂਚਰ ਲੱਗ ਸਕਦੇ ਨੇ, ਮੈਡੀਕਲ ਸਿਸਟਮ ਜਾ ਸਕਦੀ ਹੈ।
ਹਾਂਜੀ।
ਜਦੋਂ ਪਤਾ ਹੈ ਕਿ ਦੇ ਹਿਸਾਬ ਨਾਲ ਯਾਤਰੀ ਟੂਰਿਸਟ ਘੁੰਮਣ ਆਇਆ ਇਸ ਇਲਾਕੇ 'ਚ, ਤੇ ਕਿਉਂ ਨਹੀਂ ਹਰ ਕਿਲੋਮੀਟਰ ਬਾਅਦ ਇੱਕ ਮਦਦ ਵਾਸਤੇ ਔਰ ਇਹ ਚੀਜ਼ਾਂ ਖੜੀਆਂ ਕੀਤੀਆਂ ਜਾ ਸਕਦੀਆਂ ਜਾਂ ਉੱਥੋਂ ਦੀ ਲੋਕਲ ਜਨਤਾ ਨੂੰ ਦਿੱਤੀ ਜਾ ਸਕਦੀ।
ਹਾਂਜੀ।
ਚਲੋ ਪੈਟਰੋਲ ਡੀਜ਼ਲ ਸਪੈਸ਼ਲ ਕਮੋਡਿਟੀ ਜਾਂਦਾ, ਉਹਦੇ ਲਈ ਰਿਜ਼ਰਵ ਫੋਰਸਿਸ ਨੇ ਸਾਡੇ ਕੋਲ ਜਿਹੜੀਆਂ ਔਨ ਕਾਸਟ ਇਹ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾ ਸਕਦੀਆਂ। ਲੋਕ ਉੱਥੇ ਸੜਕਾਂ ਤੇ ਖਿਲਾਰ ਕੇ ਗੱਡੀ ਵਿਚਾਰੇ ਵੇਟ ਕਰਦੇ ਨੇ ਕਿ ਕਈ ਕਈ ਕਿਲੋਮੀਟਰ ਤੱਕ ਪੈਟਰੋਲ ਨਹੀਂ ਮਿਲਣਾ, ਉੱਥੇ ਜਾਣ ਵਾਲੀ ਹਰ।
ਹਾਂਜੀ।
ਸੋ ਕਈ ਸਾਰੇ ਸੁਧਾਰ ਦੀ ਜ਼ਰੂਰਤ ਹੈ। ਇੱਕ ਤਰਫਾ ਕਾਨੂੰਨ, ਜਨਤਾ ਤਾਂ ਹੀ ਉਹਨੂੰ ਗੁੱਸਾ ਕਰਦੀ ਹੈ। ਅੱਜ ਮੈਂ ਵੀ ਗੁਰਦਾਸਪੁਰ ਇਲਾਕੇ 'ਚ ਬੈਠਾ, ਉੱਥੋਂ ਤੁਹਾਡੇ ਨਾਲ ਮੈਂ ਤੇ ਜੁੜਿਆ, ਮੇਰੀ ਗੱਡੀ 'ਚ ਵੀ ਤੇਲ ਮੁੱਕਿਆ, ਹੁਣ ਕੋਈ ਸਿਫਾਰਿਸ਼ ਕਿਸੇ
ਹਾਂਜੀ। <chuckles> ਮੈਨੂੰ ਲੱਗਦਾ ਜੇ ਹੜਤਾਲ ਲੰਮੀ ਚਲੀ ਜਾਂਦੀ ਹੈ ਤਾਂ ਸਾਰਾ ਕੁਝ ਹੁਣ ਆਨਲਾਈਨ ਹੀ ਹੋ ਜਾਊਗਾ ਦੁਬਾਰੇ।
ਸਰ ਰਾਸ਼ਨ ਕਿੱਥੋਂ ਲੈ ਲੋਗੇ ਆਨਲਾਈਨ, ਮੈਡੀਕਲ ਸੇਵਾ ਆਨਲਾਈਨ, ਔਰ
ਸਹੀ ਗੱਲ ਹੈ ਜੀ। ਤੇ ਸਰ ਇੱਕ ਇਹ ਵੀ ਸਵਾਲ ਪੁੱਛਾਂਗੇ ਕਿ ਤੁਹਾਨੂੰ ਕੀ ਲੱਗਦਾ ਜੀ, ਇਹ ਹੜਤਾਲ ਜੇਕਰ ਲੰਮੀ ਖਿੱਚੀ ਜਾਂਦੀ ਹੈ ਤਾਂ ਇਹਦੇ ਕੀ ਕੀ ਨੁਕਸਾਨ ਦੇਖਣ ਨੂੰ ਮਿਲਣਗੇ ਅੱਗੇ ਜਨਤਾ ਦੇ ਲਈ?
ਬਗਾਵਤ ਆ ਜਾਏਗੀ ਭਾਜੀ, ਬਗਾਵਤ, ਜਨਤਾ ਕਰ ਜਾਏਗੀ, ਲੁੱਟ ਖੋਹ ਸ਼ੁਰੂ ਹੋ ਜਾਏਗੀ, ਕਿਉਂਕਿ ਆਖਰ 100 ਰੁਪਏ ਕਿਲੋ, 200 ਰੁਪਏ ਕਿਲੋ ਮੂੰਗਫਲੀ ਤਾਂ ਪਹਿਲਾਂ ਵਿਕਦੀ ਪਈ ਹੈ,
ਅੱਛਾ ਜੀ। ਹਾਂਜੀ।
ਪਿੱਛੋਂ ਆਣੀ ਬੰਦ ਹੋ ਗਈ। ਜਿਵੇਂ ਕਰੋਨਾ 'ਚ ਯਾਦ ਕਰੋ, ਕਰੋਨਾ 'ਚ ਕੀ ਕੁਝ ਹੋਇਆ ਸੀ,
ਸਹੀ ਗੱਲ ਹੈ ਜੀ।
ਫਿਰ ਉਹ ਬਲੈਕ ਮਾਰਕੀਟਿੰਗ ਤੇ ਕਈ ਕੁਝ ਮਾੜੇ ਚੰਗੇ ਧੰਦੇ ਸ਼ੁਰੂ ਹੋ ਜਾਣਗੇ ਔਰ ਸਰਕਾਰ ਕਿੱਦਾਂ ਕੰਟਰੋਲ ਕਰ ਪਾਏਗੀ?
ਸਰ ਇੱਕ ਮੈਂ ਤੁਹਾਨੂੰ ਜ਼ਰੂਰ ਇੱਥੇ ਦੱਸਣਾ ਚਾਹੂੰਗਾ, ਇਹ ਜਿਹੜੀਆਂ ਤੁਸੀਂ ਬਹੁਤ ਵਧੀਆ ਗੱਲ ਦੱਸੀ ਹੈ ਵੀ ਇਹ ਕੁਝ ਸ਼ੁਰੂ ਹੋਊ, ਪਰ ਇਹ ਕੁਝ ਦੇ ਰਿਜ਼ਲਟ ਅੱਜ ਵੀ ਦੇਖਣ ਨੂੰ ਮਿਲੇ ਨੇ। ਅਸੀਂ ਇੱਕ ਪੈਟਰੋਲ ਪੰਪ ਤੇ ਕਵਰੇਜ ਕਰ ਰਹੇ ਸੀਗੇ, ਉੱਥੇ ਪੈਟਰੋਲ ਪੰਪ ਵਾਲਿਆਂ ਨੇ ਆਨਲਾਈਨ ਪੇਮੈਂਟ ਲੈਣੀ ਬੰਦ ਕਰਤੀ, ਕਿਉਂਕਿ ਉਹ ਕਹਿੰਦੇ ਅਸੀਂ ਇੰਨਾ ਚੈੱਕ ਕਿੱਥੇ ਕਰਾਂਗੇ, ਰਸ਼ ਜ਼ਿਆਦੇ ਆ। ਤਾਂ ਕੁਝ ਲੋਕਾਂ ਨੇ ਸਾਨੂੰ ਦੱਸਿਆ ਕਿ ਬੰਦੇ ਇੱਥੇ ਕੁਝ ਕੁ ਖੜੇ ਨੇ, ਉਹ ਆਨਲਾਈਨ ਪੇਮੈਂਟ ਕਰਾ ਕੇ ਤੇ ਕੈਸ਼ ਦੇਣ ਦੇ 100-100 ਰੁਪਇਆ ਲੈ ਰਹੇ ਨੇ ਇੱਕ ਜਣੇ ਤੋਂ, 2-2 3-300 ਰੁਪਇਆ ਕੈਸ਼ ਦੇਣ ਦਾ।
ਹਾਂਜੀ, ਇਹ ਬਲੈਕ ਮਾਰਕੀਟਿੰਗ ਲੋਕਾਂ ਨੇ ਸ਼ੁਰੂ ਕਰਤੀ ਹੈ। ਉਸੇ ਵੇਲੇ 100 ਨੰਬਰ ਤੇ ਕਾਲ ਕਰਕੇ ਉਹੋ ਜਿਹੇ ਬਲੈਕੇ ਨੂੰ ਫੜਾਓ। ਅਸੀਂ ਆਪ ਨਹੀਂ ਫੜਾਉਂਦੇ ਕਿਉਂਕਿ ਅਸੀਂ ਘਰੋਂ ਕੈਸ਼ ਲੈ ਕੇ ਆਏ।
ਹਾਂਜੀ।
ਹੁਣ ਮੈਂ ਵੀ ਸਵੇਰੇ ਘਰੋਂ ਨਿਕਲਿਆ, ਮੈਂ ਵੀ ਆਪਣੇ ਘਰ ਤੋਂ 30 ਕਿਲੋਮੀਟਰ ਦੂਰ ਗਿਆ ਆਪਣੀ ਗੱਡੀ 'ਚ ਡੀਜ਼ਲ ਭਰਾਉਣ।
ਹਾਂਜੀ।
ਮੈਂ ਵੀ ਉਹਨੂੰ ਕਿਹਾ 70 ਦੀ ਟੈਂਕੀ ਹੈ ਭਾਈ ਪਾ ਦੇ।
ਹਾਂਜੀ।
ਕਹਿੰਦਾ ਭਾਜੀ 40 ਲੀਟਰ ਦੇਵਾਂਗਾ, ਕਿਉਂਕਿ ਤੁਹਾਡੇ ਜਿੱਥੇ ਵੀ ਪਹੁੰਚਣਾ ਪਹੁੰਚ ਜਾਓ, ਇਸ ਤੋਂ ਵੱਧ ਮੈਂ ਨਹੀਂ ਦੇ ਸਕਦਾ। ਬੜੀ ਤਰਲੇ ਮਿੰਨਤ ਕਰਕੇ ਉਹਨੇ 45 ਲੀਟਰ ਮੈਨੂੰ ਦਿੱਤਾ। ਔਰ ਵੱਡੀ ਕਿ ਮਸਾਂ ਹੀ ਚੰਡੀਗੜ੍ਹ ਪਹੁੰਚਿਆ ਜਾਣਾ ਮੇਰੇ ਕੋਲੋਂ।
ਅੱਛਾ ਜੀ।
ਪਹਿਲਾਂ ਮੈਂ ਕੱਲ੍ਹ ਅੰਮ੍ਰਿਤਸਰ ਜਾਣਾ, ਅੰਮ੍ਰਿਤਸਰੋਂ ਮੈਂ ਕਪੂਰਥਲੇ ਜਾਣਾ, ਕਪੂਰਥਲੇ ਤੋਂ ਮੈਂ ਚੰਡੀਗੜ੍ਹ ਜਾਣਾ। ਹੁਣ ਇਹ ਮੇਰੇ ਤੇ ਚਿੰਤਾ ਦਾ ਵਿਸ਼ਾ ਬਣਿਆ ਪਿਆ, ਕਿਆ ਮੈਂ ਚੰਡੀਗੜ੍ਹ ਤੱਕ ਪਹੁੰਚ ਪਾਊਂਗਾ ਜਾਂ ਮੈਨੂੰ ਵੀ ਰਸਤੇ 'ਚ ਕੋਈ ਘੋੜਾ ਠੇਲਾ ਕਰਕੇ ਗੱਡੀ ਦੇ ਕੇ।
ਮੈਨੂੰ ਲੱਗਦਾ ਇਲੈਕਟ੍ਰੋਨਿਕ ਵਹੀਕਲ ਵਾਲੇ ਤਾਂ ਬਹੁਤ ਖੁਸ਼ ਹੋਣਗੇ ਜੀ।
ਵੀਰ ਜੀ, ਇਲੈਕਟ੍ਰੋਨਿਕ ਵਹੀਕਲ ਕੀ ਕਰੇਗਾ ਜੀ? 300 ਕਿਲੋਮੀਟਰ ਤੱਕ ਦੀ ਉਹਦੀ ਮਾਰ ਹੈ। ਕਿੱਥੋਂ ਜਦੋਂ ਇੱਕ ਵਾਰੀ ਚਾਰਜ ਕਰਨਾ 8 ਘੰਟੇ ਉਹਨੂੰ ਚਾਹੀਦੇ ਨੇ, ਕੋਈ 15 ਮਿੰਟ 'ਚ ਤਾਂ ਉਹਨੇ ਜਾਣਾ।
ਸਹੀ ਗੱਲ ਹੈ। ਹਾਂਜੀ।
ਸੋ ਮੈਂ ਆਪਣਾ ਰੂਟ ਹੀ ਗਿਣਾ ਦੇਵਾਂ ਤੇ 400 ਕਿਲੋਮੀਟਰ ਬਣਨਾ ਮੇਰਾ ਰੂਟ, ਤੇ 300 ਕਿਲੋਮੀਟਰ ਰੋਪੜ ਤੋਂ ਪਹਿਲਾਂ ਪਹਿਲਾਂ ਹੀ, ਰੋਪੜ ਤੋਂ ਵੀ ਪਹਿਲਾਂ ਬਲਾਚੌਰ ਦੇ ਆਸ-ਪਾਸ ਮੈਨੂੰ ਚਾਰਜਿੰਗ ਵਾਲਾ ਸਟੇਸ਼ਨ ਲੱਭਣਾ ਪਏਗਾ ਕਿ ਜਿੱਥੇ ਮੈਂ
ਸਹੀ ਗੱਲ ਹੈ। ਹਾਂਜੀ। ਜਾਂ ਫਿਰ ਹੋਟਲ ਲੈ ਕੇ ਰਹਿਣਾ ਪਊ।
ਤੇ ਉੱਥੇ ਮੈਨੂੰ 8 ਘੰਟੇ ਬਹਿਣਾ ਪਏਗਾ। ਸੋ ਚਾਰਜ ਨਹੀਂ, ਹਾਈਬ੍ਰਿਡ ਗੱਡੀਆਂ ਜਿਹੜੀਆਂ ਉਹ ਕੁਝ ਕਾਮਯਾਬ ਨੇ, ਜਿਹੜੀਆਂ ਇੱਕ ਜਾਂ ਦੋ ਬੈਟਰੀਜ਼ ਨਾਲ ਚੱਲਦੀਆਂ ਨੇ। ਪਰ ਉਹ ਇਹਦੇ 'ਚ ਦੇਖੋ, ਕਨਕਲੂਸ਼ਨ ਇਹ ਹੀ ਹੈ ਕਿ ਸਰਕਾਰ ਜੇ ਕਾਨੂੰਨ ਬਣਾਉਂਦੀ ਹੈ, ਉਹਦੇ ਬਦਲੇ ਜੋ ਰਾਈਟ ਬਣਦਾ ਕਿਸੇ ਵੀ ਇੰਡੀਅਨ ਸਿਟੀਜ਼ਨ ਦਾ ਜਾਂ ਉਸ ਕੰਟਰੀ ਦੇ ਸਿਟੀਜ਼ਨ ਦਾ, ਪਹਿਲਾਂ ਉਹਨੂੰ ਉਹ ਸੇਫਟੀ, ਸਿਕਿਉਰਿਟੀ ਤੇ ਉਹਦਾ ਹੱਕ ਦੇਵੇ, ਫਿਰ ਉਸ ਤੋਂ ਬਾਅਦ ਉਹਦੇ ਤੇ ਉਹ ਡੰਡਾ ਕੱਸੇ ਤੇ ਬੈਟਰ ਲੱਗਦਾ।
ਹਾਂਜੀ। ਹੂੰ।
ਜੇ ਇਸ ਤਰ੍ਹਾਂ ਧੱਕੇ ਹੋਣਗੇ ਤੇ ਡੈਫੀਨੇਟਲੀ ਜਿਹੜੀ ਜਨਤਾ ਹੈ ਉਹ ਬਗਾਵਤ ਤੇ ਉਤਰੇਗੀ। ਔਰ ਅੱਜ ਅਸੀਂ ਵੇਖਿਆ ਗੁਰਦਾਸਪੁਰ ਬਾਈਪਾਸ ਤੇ ਜਿੰਨੀਆਂ ਵੀ ਗੱਡੀਆਂ ਜਾ ਰਹੀਆਂ ਸੀ, ਚਾਹੇ ਦੁੱਧ ਵਾਲੀ ਸੀ, ਚਾਹੇ ਉਹ ਕਿਸੇ ਵਾਲੀ ਵੀ ਗੱਡੀ ਸੀ, ਉਹ ਸਾਰੀਆਂ ਗੱਡੀਆਂ ਉਹਨਾਂ ਨੇ ਨੁੱਕਰਾਂ ਤੇ ਲਵਾ ਲਈਆਂ।
ਹਾਂਜੀ।
ਹਰ ਗੱਡੀ ਹਰ ਚੌਂਕ 'ਚ ਲੱਗ ਗਈ, ਤਾਂ ਕਿ ਟਰੱਕ ਹਰ ਕੋਈ ਲਾ ਰਹੇ ਸੀ, ਕਾਰ ਨੂੰ ਨਹੀਂ ਰੋਕ ਰਹੇ ਸੀ, ਟਰੱਕ ਲੱਗ ਰਹੇ ਸੀ ਕਿ ਭਾਜੀ
ਹਾਂਜੀ। ਕਮਰਸ਼ੀਅਲ ਗੱਡੀਆਂ ਨੂੰ ਰੋਕ ਰਹੇ ਸੀ।
ਕਮਰਸ਼ੀਅਲ ਗੱਡੀਆਂ ਜਿੰਨੀਆਂ ਵੀ ਹੈ ਉਹ ਲਾਈਨ 'ਚ ਲੱਗ ਰਹੀਆਂ ਸੀ। ਦੇਖੋ, ਤਰੀਕਾ ਤਾਂ ਗਲਤੀ ਹੈ ਦੇਖਿਆ ਜਾਵੇ ਤੇ, ਕਿੰਨਾ ਵੱਡੀ ਸਜ਼ਾ ਤੇ ਦੇਤੀ, ਇਹਦੇ ਬਦਲੇ ਸੇਫਟੀ ਕੀ ਹੈ?
ਹਾਂਜੀ।
ਜੇ ਮੇਰੀ ਗੱਡੀ ਲੁੱਟੀ ਹੈ ਮੇਰੇ ਐਕਸੀਡੈਂਟ ਤੋਂ ਬਾਅਦ, ਚਾਹੇ ਮੈਂ ਵਿਕਟਮ ਆ ਤੇ ਚਾਹੇ ਮੈਂ ਅਕਿਊਜ਼ ਆ, ਔਰ ਮੈਨੂੰ ਕੁੱਟਿਆ ਵੀ ਜਾਂਦਾ, ਮੈਂ ਲੋਕਾਂ ਦੀ ਮਾਰ ਤੋਂ ਬਚਣ ਵਾਸਤੇ ਮੈਂ ਤੇ ਦੌੜਾਂਗਾ ਹੀ ਆਪਣੀ ਜਗ੍ਹਾ ਤੋਂ।
ਹਾਂਜੀ। ਹਾਂਜੀ। ਸਹੀ ਗੱਲ ਹੈ ਜੀ। ਤੇ ਸਰ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ ਹੈ। ਜਾਂਦੇ ਜਾਂਦੇ ਇੱਕ ਖਾਸ ਗੱਲ ਜ਼ਰੂਰ ਤੁਹਾਡੇ ਤੋਂ ਜਾਣਨੀ ਚਾਹਾਂਗੇ, ਜੋ ਕਿ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਕਨਫਿਊਜ਼ਨ ਵੀ ਹੈ ਤੇ ਇੱਕ ਵੱਡੀ ਗਲਤਫਹਿਮੀ ਵੀ ਹੈ ਕਿ ਜੋ ਇਹ ਕਾਨੂੰਨ ਲਾਗੂ ਹੋ ਰਹੇ ਨੇ ਜਾਂ ਹੋ ਗਏ ਨੇ, ਇਹਦੇ ਵਿੱਚ ਡਰਾਈਵਰ ਕੌਣ, ਸਿਰਫ ਟਰੱਕ ਡਰਾਈਵਰ ਜਾਂ ਬੱਸ ਡਰਾਈਵਰ ਜਾਂ ਕਮਰਸ਼ੀਅਲ ਗੱਡੀਆਂ ਦੇ ਡਰਾਈਵਰ ਹੋਣਗੇ, ਜਾਂ ਫਿਰ ਕੋਈ ਆਮ ਡਰਾਈਵਰ, ਜਿਵੇਂ ਮੈਂ ਵੀ ਡਰਾਈਵਰ ਹਾਂ, ਤੁਸੀਂ ਵੀ ਡਰਾਈਵਰ ਹੋ, ਉਹ ਵੀ ਇਹਨਾਂ ਦੇ ਵਿੱਚ ਗਿਣੇ ਜਾਣਗੇ? ਕਿਹੜੇ ਡਰਾਈਵਰਾਂ ਤੇ ਕਾਨੂੰਨ ਲਾਗੂ ਹੋਵੇਗਾ ਜੀ?
ਭਾਜੀ, ਕਿਸੇ ਵੀ ਗੱਡੀ, ਚਾਹੇ ਟੂ ਵੀਲਰ ਚਲਾ ਰਹੇ ਹੋ ਤੁਸੀਂ, ਚਾਹੇ ਬੈਟਰੀ ਆਪਰੇਟਡ ਵਹੀਕਲ ਆਪਣੀ ਟੂ ਵੀਲਰ ਚਲਾ ਰਹੇ ਹੋ ਤੇ ਚਾਹੇ ਤੁਸੀਂ ਟਰੱਕ ਚਲਾ ਰਹੇ ਹੋ।
ਠੀਕ ਹੈ ਜੀ। ਕੋਈ ਵੀ ਐਸਾ ਯੰਤਰ ਜਿਹੜਾ ਡਰਾਈਵ ਕਰਕੇ ਲਾਇਸੈਂਸ ਲੈ ਕੇ ਚਲਾਉਣਾ ਬਣਦਾ, ਜੇ ਤੁਸੀਂ ਉਹ ਚਲਾ ਰਹੇ ਹੋ ਔਰ ਤੁਹਾਡੇ ਕੋਲ ਕੋਈ ਬੰਦਾ ਥੱਲੇ ਆ ਕੇ ਮਰਦਾ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਹੋਰ ਵੀ ਮੋਰ ਜਿਹੜਾ ਸਾਡਾ ਰਾਸ਼ਟਰੀ ਪੰਛੀ ਹੈ, ਜੇ ਉਹ ਵੀ ਆ ਕੇ ਮਰ ਜਾਏ ਤਾਂ ਵੀ ਤੁਹਾਨੂੰ ਮਰਡਰ ਦੀ ਸਜ਼ਾ ਮਿਲਦੀ ਹੈ, ਇਹ ਯਾਦ ਰੱਖਣਾ।
ਹਾਂਜੀ, ਅੱਛਾ,
ਜਿਹੜਾ ਵਾਈਲਡ ਲਾਈਫ ਐਨੀਮਲ ਹੈ, ਉਹ ਵੀ ਜਿਸ ਤਰ੍ਹਾਂ ਤੁਹਾਡੀ ਗੱਡੀ ਅੱਗੇ ਆ ਕੇ ਮਰਦੇ ਨੇ, ਸੋ ਤੁਹਾਨੂੰ ਉਹਨੂੰ ਵੀ ਬਚਾਉਣਾ ਫਰਜ਼ ਬਣਦਾ ਹੈ। ਸੋ ਐਨੀ ਵਹੀਕਲ, ਜਿਹੜਾ ਵੀ ਕੋਈ ਵਹੀਕਲ ਹੈ ਜਿਹੜਾ ਵੀ ਕਿਸੇ ਇੰਧਨ ਨਾਲ ਚੱਲਦਾ ਹੈ, ਜਿਹੜਾ ਮੋਟਰਸਾਈਕਲ ਕੈਟਾਗਰੀ ਚ ਆਉਂਦਾ ਹੈ, ਮੋਟਰ ਵਹੀਕਲ ਆਉਂਦਾ ਹੈ, ਮੋਟਰ ਐਕਟ ਦੇ ਅੰਡਰ ਆਉਂਦਾ ਹੈ, ਉਹ ਹਰ ਵਹੀਕਲ ਇਸ ਕਾਨੂੰਨ ਦੀ ਧਾਰਾ 'ਚ ਆਉਂਦਾ ਹੈ।
ਹਾਂਜੀ,
ਸੋ ਉਸ ਹਰ ਬੰਦੇ ਨੂੰ ਬਚ ਕੇ ਚੱਲਣਾ ਚਾਹੀਦਾ ਹੈ। ਔਰ ਇੱਥੇ ਮੈਂ ਇੱਕ ਹੋਰ ਗੱਲ, ਸਾਡੀ ਸਰਕਾਰ ਨੂੰ ਕਹਿਣਾ ਚਾਹੀਦਾ ਹੈ ਕਿ ਮੰਨ ਲਓ ਜਿਸ ਬੰਦੇ ਦੀ ਡੈਥ ਹੁੰਦੀ, ਉਹਨੇ ਹੈਲਮਟ ਨਹੀਂ ਸੀ ਪਾਇਆ, ਉਹਨੇ ਸੇਫਟੀ ਨੋਰਮਸ ਪੂਰੇ ਨਹੀਂ ਸੀ ਕੀਤੇ, ਕੁਝ ਜੁਰਮਾਨਾ ਇਹੋ ਜਿਹੇ ਲੋਕਾਂ ਲਈ ਵੀ ਰੱਖਣਾ ਚਾਹੀਦਾ
ਠੀਕ ਹੈ, ਹਾਂਜੀ, ਠੀਕ ਹੈ ਜੀ।
ਜੀ।
ਸੋ ਦੋਸਤੋ, ਇਹ ਸੀ ਐਡਵੋਕੇਟ ਸੁਨੀਲ ਮੱਲਨ ਜੀ, ਜਿਨ੍ਹਾਂ ਨੇ ਉਸ ਮਸਲੇ ਤੇ ਤੁਹਾਡੇ ਸਾਹਮਣੇ ਕੁਝ ਖਾਸ ਗੱਲਬਾਤ ਰੱਖੀ ਹੈ, ਤੁਹਾਡੇ ਮਨ ਦੇ ਵਿੱਚ ਉੱਠਦੇ ਸਵਾਲਾਂ ਨੂੰ ਸ਼ਾਂਤ ਕੀਤਾ ਹੈ, ਜਿਹੜਾ ਕਿ ਮਸਲਾ ਇਸ ਸਮੇਂ ਇੱਕ ਹਾਹਾਕਾਰ ਦਾ ਵੀ ਵਿਸ਼ਾ ਕਹਿ ਸਕਦੇ ਹਾਂ ਬਣਿਆ ਹੋਇਆ ਹੈ। ਸੋ ਜੇਕਰ ਤੁਹਾਡਾ ਕੋਈ ਹੋਰ ਸਵਾਲ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਕੋਸ਼ਿਸ਼ ਕਰਾਂਗੇ ਇੱਕ ਵਾਰ ਫਿਰ ਤੋਂ ਸਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ। ਜੇਕਰ ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਕਮੈਂਟ ਹੁੰਦੇ ਨੇ ਤੇ ਲੱਗਦਾ ਹੈ ਕਿ ਉਹਨਾਂ ਕਮੈਂਟਾਂ ਦਾ, ਉਹਨਾਂ ਸਵਾਲਾਂ ਦਾ ਜਵਾਬ ਦੇਣਾ ਬਣਦਾ ਹੈ। ਸੋ ਇਸ ਮੌਕੇ ਇਸ ਖਾਸ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਅੱਗੇ ਲਈ ਵੀ ਦੇਖਦੇ ਰਹਿਣ ਦੇ ਲਈ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਨੀਚੇ ਤੁਹਾਨੂੰ ਰੈੱਡ ਕਲਰ ਦਾ ਸਬਸਕ੍ਰਾਈਬ ਬਟਨ ਦਿਖ ਰਿਹਾ ਉਹ ਤੋਂ, ਤਾਂ ਕਿ ਇਸ ਤਰ੍ਹਾਂ ਦੇ ਤੇ ਹੋਰ ਖਾਸ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਜੇਕਰ ਤੁਸੀਂ ਹੋਰ ਕੁਝ ਵੀ ਜਾਣਨਾ ਚਾਹੁੰਦੇ ਹੋ ਉਸ ਦੇ ਬਾਰੇ ਵੀ ਕਮੈਂਟ ਕਰ ਸਕਦੇ ਹੋ। ਸੋ ਹੁਣ ਫਿਲਹਾਲ ਮੈਨੂੰ ਤੇ ਐਡਵੋਕੇਟ ਸੁਨੀਲ ਮੱਲਨ ਜੀ ਨੂੰ ਦਿਓ ਇਜਾਜ਼ਤ, ਮਿਲਾਂਗੇ ਫਿਰ ਤੋਂ ਜਲਦ। ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।